ਅਸੀਂ ਤਾਂ ਪੰਜਾਬ ਦੀ ਸੋਚ ਦਾ ਦਿਵਾਲਾ ਕੱਢਤਾ ਜਦ ਅਸੀਂ ਚੁਣਦੇ ਇਹੋ ਜਿਹੇ ਬੰਦਿਆਂ ਨੂੰ ਆ, ਜਿਹੜੇ ਬੰਦਿਆਂ ਨੇ ਹਾਸੇ ਠੱਠੇ ਤੋਂ ਬਿਨਾਂ ਜਾਣਦੇ ਹੀ ਕੁਛ ਨਹੀਂ। ਗੱਲ ਕਰਦਾ ਵੀ ਮੁੱਦਾ ਕੀ ਹੈ। ਜੇ ਤੁਸੀਂ ਕੰਮ ਕਰੋਗੇ, ਤੁਹਾਡੀ ਕੰਮ ਦੀ ਤੁਹਾਡੇ ਲਈ ਅੱਜ ਇੱਕ ਪੰਜਾਬ ਹੈ। ਅੱਜ ਪੰਜਾਬ ਦਾ ਮੁੱਖ ਮੰਤਰੀ, ਉਹਨੂੰ ਪੰਜਾਬ ਦੇਖਣਾ ਚਾਹੀਦਾ। ਅੱਜ ਪੰਜਾਬ ਦਾ ਕਿਸਾਨ ਕਿੱਥੇ ਖੜਾ ਹੈ? ਇੱਕ ਤਾਂ ਬੰਦੇ ਪਾਣੀ 'ਚ ਡੁੱਬੇ ਹੋਏ ਆ, ਇੱਕ ਅਸੀਂ ਉਹਨਾਂ ਦੀਆਂ ਮੁਰਗੀਆਂ ਦੇ
ਬਾਬਾ ਸਾਹਿਬ ਜੀ, ਤੁਹਾਡੇ ਵੀ ਮੁੱਖ ਮੰਤਰੀ ਨੇ ਗੁਟਕੇ ਦੀ ਸਹੁੰ ਖਾਧੀ ਸੀ, ਜੇ ਨਸ਼ੇ ਦੀ ਗੱਲ ਕਰਦੇ ਹੋ।
ਮੇਰੀ ਗੱਲ ਸੁਣੋ।
ਫਿਰ ਉਹੀ ਗੱਲ ਆ ਗਈ ਨਾ ਫਿਰ।
ਮੈਂ ਕਹਿੰਦਾ ਮੇਰੀ ਗੱਲ ਸੁਣੋ, ਮੈਂ ਜਿਹਨੇ ਖਾਧੀ ਸੀ ਉਹ ਗਿਆ ਕਿੱਥੇ? ਸਾਡੇ ਲੋਕਾਂ ਲਈ ਕੋਈ ਸੋਚ ਰੱਖਣ ਵਾਲਾ ਬੰਦਾ ਹੈ? ਇਹਦੇ ਅੰਦਰ ਕੋਈ ਮਨੁੱਖਤਾ ਦੀ ਗੱਲ ਹੈ?
ਇਲੈਕਸ਼ਨ ਹਾਰ ਗਏ ਤਾਂ ਤੁਸੀਂ ਦੂਸਰਿਆਂ ਨੂੰ ਆਰੋਪ ਲਾਉਣ ਲੱਗ ਪਏ। ਅੱਛਾ, ਇਸ ਤੋਂ ਪਹਿਲਾਂ ਚਾਰ ਬਾਈ ਇਲੈਕਸ਼ਨ ਹੋਏ ਨੇ, ਉਹਦੇ 'ਚ ਵੀ ਤਿੰਨ ਤੁਸੀਂ ਹਾਰ ਗਏ ਸੀ। ਤੁਹਾਡੇ ਪਾਰਟੀ 'ਚ ਏਕਤਾ ਸੀ? ਜਿਹੜਾ ਇਲੈਕਸ਼ਨ ਤੁਸੀਂ ਲੜਿਆ, ਉਹਦੇ 'ਚ ਏਕਤਾ ਸੀ?
ਨਹੀਂ, ਦੱਸੋ।
ਸਾਰੇ ਕਾਂਗਰਸੀ
ਤੁਹਾਨੂੰ ਕਿੱਥੇ ਫਰਕ? ਮੇਰੀ ਗੱਲ ਨਹੀਂ ਸਮਝੇ।
ਮੈਨੂੰ ਬਹੁਤ ਫਰਕ ਦਿਖਿਆ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰਵਿੰਦਰ ਸਰਨਾ ਸਵਾਗਤ ਕਰਦਾ ਤੁਹਾਡਾ। ਬਿਲਕੁਲ ਜੀ, ਹੁਣੇ ਹੁਣੇ ਵੈਸਟ ਦੇ ਲੁਧਿਆਣੇ ਦੇ ਇਲੈਕਸ਼ਨ ਹੋਏ ਨੇ। ਉਸ ਰਾਜਨੀਤੀ ਨੂੰ ਲੈ ਕੇ ਕਿ ਇਲੈਕਸ਼ਨ 'ਚ ਕਾਂਗਰਸ ਦੀ ਹਾਰ ਕਿਉਂ ਹੋਈ ਹੈ, ਸਾਡੇ ਨਾਲ ਜੋ ਸ਼ਖਸ ਜੁੜੇ ਨੇ, ਤੁਸੀਂ ਇਹਨਾਂ ਨੂੰ ਬਹੁਤ ਪੁਰਾਣਾ ਜਾਣਦੇ ਹੋ ਤੇ ਪੁਰਾਣੇ ਕਾਂਗਰਸੀ ਨੇ, ਉਸ ਟਾਈਮ ਦੇ ਕਾਂਗਰਸੀ ਨੇ ਜਦੋਂ ਕਾਂਗਰਸੀ ਦਾ ਝੰਡਾ ਅੱਤਵਾਦ ਦੇ ਟਾਈਮ ਵਿੱਚ ਕੋਈ ਚੁੱਕਦਾ ਨਹੀਂ ਸੀ, ਪਰ ਇਹਨਾਂ ਨੇ ਚੁੱਕਿਆ। ਬਿਲਕੁਲ ਜੀ, ਤੁਸੀਂ ਜਾਣਦੇ ਹੋ, ਇੱਥੇ ਦੇ ਜ਼ਿਲ੍ਹਾ ਪ੍ਰਧਾਨ ਰਹਿ ਚੁੱਕੇ ਨੇ ਕੇਕੇ ਬਾਵਾ, ਕ੍ਰਿਸ਼ਨ ਕੁਮਾਰ ਬਾਵਾ ਜੀ। ਸਰ, ਬਹੁਤ ਬਹੁਤ ਸਵਾਗਤ ਹੈ।
Thank you ਜੀ, ਬਹੁਤ ਮਿਹਰਬਾਨੀ।
ਸਰ, ਇਲੈਕਸ਼ਨ ਹਾਰੇ ਹੋ, ਰੀਜ਼ਨ ਕੀ ਹੈ?
ਗੱਲ ਇਹ ਹੈ ਵੀ ਜਦ ਲੜਾਈ ਹੁੰਦੀ ਹੈ, ਇਲੈਕਸ਼ਨ ਕੋਈ ਵੀ ਹੁੰਦੀ ਹੈ, ਤੇ ਕਿਸੇ ਇੱਕ ਨੇ ਜਿੱਤਣਾ ਹੁੰਦਾ, ਦੂਸਰੇ ਨੇ ਹਾਰਨਾ ਹੁੰਦਾ। ਇਹ ਤਾਂ ਲੋਕਤੰਤਰ ਦੀ ਇੱਕ ਰੀਤ ਹੈ। ਇਹ ਤਾਂ ਚਾਹੇ ਕੋਈ ਸਰਪੰਚੀ ਦੀ ਹੈ, ਚਾਹੇ ਵਿਧਾਨ ਸਭਾ ਦੀ ਹੈ, ਚਾਹੇ ਪਾਰਲੀਮੈਂਟ ਦੀ ਹੈ, ਤੇ ਕਿਸੇ ਨੇ ਹਾਰਨਾ, ਕਿਸੇ ਨੇ ਜਿੱਤਣਾ। ਅਰੋੜਾ ਸਾਹਿਬ ਜਿੱਤ ਗਏ, ਵਧਾਈ ਦਿੰਦੇ ਆ।
ਅਰੋੜਾ ਸਾਹਿਬ ਦਾ ਰਾਜਨੀਤਿਕ ਬੈਕਗ੍ਰਾਉਂਡ ਨਹੀਂ ਸੀਗਾ। ਉਹ ਆਏ ਨੇ, ਰਾਜ ਸਭਾ ਮੈਂਬਰ ਉਹਨਾਂ ਨੇ ਲਈ ਹੈ ਤੇ ਉਹ ਫਿਰ ਇਲੈਕਸ਼ਨ ਲੜੇ ਨੇ। ਹੁਣ ਜਿਹੜੇ ਇਲੈਕਸ਼ਨ ਹਾਰੇ ਨੇ ਕਾਂਗਰਸ ਤੋਂ, ਉਹ ਦੋ ਵਾਰ ਦੇ ਐਮਐਲਏ ਨੇ, ਉਹਨਾਂ ਦਾ ਰਾਜਨੀਤਿਕ ਬੈਕਗ੍ਰਾਉਂਡ ਬਹੁਤ ਰਿਹਾ ਹੈ। ਕੀ ਸਮਝਦੇ ਹੋ, ਕਿੱਥੇ ਉਹਨਾਂ ਕਿਵੇਂ ਡਿਫੀਟ ਕਰ ਗਿਆ?
ਤਾਂ ਦੀ ਫਿਰ ਉਹ ਸਰਕਾਰ ਦੇ ਨਾਲ ਇੰਨਾ ਤਕੜਾ ਹੋ ਕੇ ਲੜ ਗਿਆ। ਦੋ ਵਾਰ ਦਾ ਐਮਐਲਏ ਰਿਹਾ ਕਰਕੇ ਹੀ ਲੜ ਗਿਆ ਨਾ ਉਹ। ਉਹਨੇ ਮੈਂ ਸਮਝਦਾ ਬੜੀ ਤਕੜੀ ਲੜਾਈ ਲੜੀ ਹੈ। ਕਾਂਗਰਸ ਹਾਈ ਕਮਾਂਡ ਨੇ ਉਹਦਾ ਸਾਥ ਦਿੱਤਾ ਹੈ, ਸਾਰੇ ਆਏ ਨੇ ਤੇ ਤਕੜੇ ਹੋ ਕੇ ਲੜਾਈ ਲੜੀ ਹੈ ਸਰਕਾਰ ਨੇ। ਸਰਕਾਰ ਦੇ ਮੈਂ ਸਮਝਦਾ ਆਪ ਪਾਰਟੀ ਦੀ ਜਿੱਤ ਨਹੀਂ, ਇਹ ਤਾਂ ਪ੍ਰਸ਼ਾਸਨ ਦੀ ਜਿੱਤ ਹੈ, ਕਿਉਂਕਿ ਇੱਥੇ ਜੋ ਪ੍ਰਸ਼ਾਸਨ ਦਾ ਬੋਲਬਾਲਾ, ਜੋ ਉਹਨਾਂ ਲੋਕਾਂ ਨੇ ਕੀਤਾ, ਜਾਂ ਇਹ ਕਹਿ ਲਈਏ ਕਿ ਜੋ ਉਹਨਾਂ ਨੇ ਖਰਚੇ ਕੀਤੇ, ਜੋ ਉਹਨਾਂ ਨੇ ਗਿਫਟ ਦਿੱਤੇ, ਜੋ ਉਹਨਾਂ ਦੀ ਜਿੱਤ ਹੈ। ਕਿਉਂਕਿ ਜੇ ਤੁਸੀਂ ਆਪਣੀ ਸੋਚ ਦੇ ਨਾਲ, ਆਪਣੇ ਵਿਚਾਰਾਂ ਦੇ ਨਾਲ, ਤੁਸੀਂ ਪਾਰਟੀ ਦੇ ਕੀਤੇ ਕੰਮਾਂ ਤੇ ਦੇਖੋ, ਗੱਲ ਇਹ ਹੈ, 2022 ਚ ਵਿਧਾਨ ਸਭਾ ਦੀਆਂ ਚੋਣਾਂ ਹੋਈਆਂ। ਉਹਨਾਂ ਚੋਣਾਂ ਦੇ ਵਿੱਚ ਸਾਡੇ ਲੋਕਾਂ ਦੀ ਜੇ ਕਿਤੇ ਕੋਈ ਗਲਤੀ ਸੀ ਤਾਂ ਸਾਨੂੰ ਸਜ਼ਾ ਮਿਲ ਗਈ।
ਸਾਡੇ ਲੋਕ ਹਾਰ ਗਏ ਤੇ ਆਪ ਵਾਲੇ ਜਿੱਤ ਗਏ, 92 ਐਮਐਲਏ ਬਣਾ ਤੇ ਬੜਾ ਪੰਜਾਬ ਦੇ ਲੋਕਾਂ ਨੇ ਇਹਨਾਂ ਨੂੰ ਸਮਰਥਨ ਦਿੱਤਾ। ਹੁਣ 3 ਸਾਲ ਹੋ ਗਏ ਇਹਨਾਂ ਦੀ ਸਰਕਾਰ ਬਣੀ ਨੂੰ। ਇਹਨਾਂ ਦਾ ਵੱਡਾ ਇਮਤਿਹਾਨ ਸੀ 3 ਸਾਲਾਂ ਦੀ ਕੀਤੀ ਕਾਰਗੁਜ਼ਾਰੀ ਦਾ। ਅੱਜ ਪੰਜਾਬ ਦਾ ਕਿਸਾਨ, ਵਪਾਰੀ, ਕਾਰਖਾਨੇਦਾਰ, ਮਜ਼ਦੂਰ, ਮੁਲਾਜ਼ਮ, ਦੁਕਾਨਦਾਰ, ਯੂਥ, ਸਾਰੇ ਵਰਗਾਂ ਦੇ ਲੋਕ ਇਹਨਾਂ ਤੋਂ ਪਰੇਸ਼ਾਨ ਨੇ, ਸਾਰੇ ਵਰਗਾਂ ਦੇ ਲੋਕ ਤੰਗ ਨੇ। ਤੁਸੀਂ ਕਹੋਗੇ ਫੇਰ ਕਿਵੇਂ ਜਿੱਤ ਹੋਈ? ਉਹ ਤੁਹਾਡੇ ਸਾਹਮਣੇ ਹੈ, ਤੁਹਾਨੂੰ ਮੀਡੀਆ ਨੂੰ ਵੀ ਸਾਰਾ ਪਤਾ ਹੈ ਇਹ ਜਿੱਤ ਦੇ ਕਿਹੜੇ ਕਿਹੜੇ ਕਾਰਨ ਨੇ ਤੇ ਹਾਰ ਦੇ ਕੀ ਕਾਰਨ ਬਣੇ ਨੇ। ਤੇ ਅੱਜ ਮੈਂ ਸਮਝਦਾ ਜੇ ਅਸੀਂ ਲੋਕਤੰਤਰ ਦੇ ਵਿੱਚ ਸਵੱਛਤਾ ਨਹੀਂ ਲਿਆਵਾਂਗੇ ਤਾਂ ਇਹ ਜਿਹੜੇ ਕਾਰਪੋਰੇਟ ਘਰਾਣੇ ਉਹ ਤੁਹਾਡੇ ਪੋਲੀਟੀਕਲ ਸਿਸਟਮ ਤੇ ਹਾਵੀ ਹੋ ਜਾਣਗੇ ਤੇ ਇਹ ਦੇਸ਼ ਦਾ, ਸਮਾਜ ਦਾ, ਭਵਿੱਖ ਦਾ ਲਈ ਖਤਰੇ ਦੀ ਘੰਟੀ ਹੈ।
ਬਾਬਾ ਜੀ, ਬਾਬਾ ਜੀ,
ਅੱਜ ਜੇ ਅਸੀਂ ਥੈਲੀਆਂ ਲੈ ਕੇ, ਚਾਹੇ ਕੋਈ ਵੀ ਹੈ, ਕਿਸੇ ਵੀ ਪਾਰਟੀ ਦਾ ਨੇਤਾ, ਮੈਂ ਤੁਹਾਨੂੰ ਜਨਰਲ ਗੱਲ ਕਰਦਾ, ਕਿਸੇ ਵੀ ਪਾਰਟੀ ਵਾਲੇ ਆ, ਕਿਉਂਕਿ ਉਹਦੇ ਅਸਲੀ ਕਸੂਰਵਾਰ ਕੌਣ ਹੈ? ਅਸਲੀ ਕਸੂਰਵਾਰ ਜਨਤਾ ਹੈ ਜਿਹੜੀ ਵੋਟ ਪਾਉਣੀ ਹੈ ਨਾ। ਸਾਡਾ ਅਸੀਂ ਲੋਕ ਉਹ ਆ, ਅਸੀਂ ਜਨਤਾ ਦੀ, ਜੇ ਹਿੰਦੁਸਤਾਨ ਦੀ ਜਨਤਾ ਦੀ ਗੱਲ ਕਰੀਏ ਤਾਂ ਜਨਤਾ ਵੀ ਵਿੱਚ ਹੀ ਆਉਂਦੀ ਹੈ। ਡਾਕਟਰ ਮਨਮੋਹਨ ਸਿੰਘ ਨੂੰ ਵੋਟਾਂ 'ਚ ਹਰਾਉਂਦੇ ਆ ਤੇ ਫੂਲਨ ਦੇਵੀ ਨੂੰ ਜਿਤਾਉਂਦੇ ਆ, ਇਹ ਸਾਡਾ ਲੋਕਤੰਤਰ ਹੈ। ਪਰ ਸਾਡੇ ਪ੍ਰਿੰਸੀਪਲ ਸੰਤ ਸਿੰਘ ਸੇਖੋਂ ਵਰਗੇ ਵਿਦਵਾਨ ਲੋਕਾਂ ਨੂੰ ਹਰਾਉਂਦੇ ਆ ਤੇ ਅਸੀਂ ਜਿਤਾਉਂਦੇ ਕਿਹਨਾਂ ਨੂੰ ਆ? ਜਿਨ੍ਹਾਂ ਨੂੰ ਇਹ ਵੀ ਨਹੀਂ ਪਤਾ ਵੀ ਕਿ Kartar Singh Sarabha, who is Kartar Singh Sarabha, they don't know. ਯਾਰ ਅੱਜ ਕਰਤਾਰ ਸਿੰਘ ਸਰਾਭੇ ਨੂੰ ਨਹੀਂ ਜਾਣਦੇ, ਅਸੀਂ ਉਹਨਾਂ ਨੂੰ ਵਿਧਾਇਕ ਬਣਾਉਂਦੇ ਆ ਤੇ ਫਿਰ ਕਿਹੜੀਆਂ ਆਸਾਂ ਰੱਖਦੇ ਹੋ ਤੁਸੀਂ? ਇਕੱਲੇ ਟੀਵੀ LED ਦੇ ਨਾਲ ਖੇਡੀ ਚੱਲਿਓ ਘਰੇ ਬੈਠੇ, ਪੰਜਾਬ ਬਰਬਾਦ ਹੋਵੇ, ਪੰਜਾਬ ਕਰਜ਼ਈ ਹੋਵੇ, ਪੰਜਾਬ ਦਾ ਭਵਿੱਖ ਬਰਬਾਦ ਹੋਵੇ। ਭਵਿੱਖ ਬਣਾਉਣ ਦੀ ਸੋਚ ਹੁੰਦੀ ਹੈ, ਨੇਤਾ ਦੀ ਸੋਚ ਹੁੰਦੀ ਹੈ। ਨੇਤਾ ਉਹ ਹੁੰਦਾ, ਪ੍ਰਤਾਪ ਸਿੰਘ ਕੈਰੋਂ ਨੇਤਾ ਸੀ, ਪੰਡਿਤ ਜਵਾਹਰ ਲਾਲ ਨਹਿਰੂ ਸੀ। ਆ 1500 ਏਕੜ ਦੇ ਵਿੱਚ ਖੇਤੀਬਾੜੀ ਯੂਨੀਵਰਸਿਟੀ ਬਣੀ। 1962-63 ਦੇ ਵਿੱਚ ਇੱਕ ਏਕੜ 'ਚੋਂ ਕਣਕ 3 ਕੁਇੰਟਲ ਹੁੰਦੀ ਸੀ, ਅੱਜ 25 ਹੁੰਦੀ ਹੈ। ਇਹ ਕਾਂਗਰਸ ਦੀ ਦੇਣ ਹੈ, ਇਹ ਸਰਕਾਰਾਂ ਦੀ ਦੇਣ ਹੈ, ਇਹ ਪ੍ਰਤਾਪ ਸਿੰਘ ਕੈਰੋਂ ਦੀ ਸੋਚ ਦੀ ਦੇਣ।
ਤੁਸੀਂ ਕੁੱਲ ਮਿਲਾ ਕੇ ਤੁਸੀਂ ਕਹਿ ਰਹੇ ਹੋ ਕਿ ਧੱਕੇ ਨਾਲ ਇਹ ਜਨਰਲ ਸੀਟ ਦਿੱਤੀ।
ਨਹੀਂ, ਹਾਂ ਬਈ, ਇਹ ਤਾਂ ਗੱਲਾਂ ਬਹੁਤ ਛੋਟੀਆਂ ਨੇ। ਗੱਲ ਤਾਂ ਵੀ ਤੁਹਾਡੀ ਸੋਚ ਕਿੱਥੇ ਹੈ। ਅਸੀਂ ਤਾਂ ਪੰਜਾਬ ਦੀ ਸੋਚ ਦਾ ਦਿਵਾਲਾ ਕੱਢਤਾ ਜਦ ਅਸੀਂ ਚੁਣਦੇ ਇਹੋ ਜਿਹੇ ਬੰਦਿਆਂ ਨੂੰ ਆ ਜਿਹੜੇ ਬੰਦਿਆਂ ਨੇ ਹਾਸੇ ਠੱਠੇ ਤੋਂ ਬਿਨਾਂ ਜਾਣਦੇ ਹੀ ਕੁਛ ਨਹੀਂ। ਮਜ਼ਾਕ ਕਰਨ ਤੋਂ, ਮਜ਼ਾਕ ਹੁੰਦਾ, ਵਿਆਹ ਸ਼ਾਦੀ ਹੋਵੇ ਆਪਾਂ ਕਿਤੇ ਮਜ਼ਾਕ ਕਰ ਲੈਂਦੇ ਹਾਂ, ਕਿਤੇ ਵਿਹਲੇ ਬੈਠੇ ਹੋਈਏ 10-20 ਮਿੰਟ ਹੱਸ ਖੇਡ ਲੈਂਦੇ ਹਾਂ।
ਨਹੀਂ, ਚੰਨੀ ਸਾਹਿਬ ਵੀ ਮਜ਼ਾਕ ਕਰਦੇ ਨੇ, ਚੰਨੀ ਸਾਹਿਬ ਵੀ ਮਜ਼ਾਕ ਕਰ ਲੈਂਦੇ ਨੇ ਕਦੇ ਕਦੇ ਬੋਲਦੇ ਬੋਲਦੇ।
ਪਰ ਯਾਰ ਮੈਂ ਕਹਿੰਦਾ ਮਜ਼ਾਕ, ਚਲੋ ਮੇਰੀ ਗੱਲ ਨਹੀਂ ਸਮਝਦੇ ਉਹ। 2-3 ਮਹੀਨੇ ਉਹਨਾਂ ਦੇ ਮਜ਼ਾਕ ਵੀ ਸੋਹਣੇ ਚੱਲਦੇ ਰਹੇ। ਮੈਂ ਨਹੀਂ ਕਹਿੰਦਾ, ਮੈਂ ਜਿਹੜੀ ਗੱਲ ਕਰਦਾ ਵੀ ਮੁੱਦਾ ਕੀ ਹੈ।
ਜੇ ਤੁਸੀਂ ਕੰਮ ਕਰੋਗੇ, ਤੁਹਾਡੀ ਕੰਮ ਦੀ ਤੁਹਾਡੇ ਲਈ ਅੱਜ ਇੱਕ ਪੰਜਾਬ ਹੈ, ਅੱਜ ਪੰਜਾਬ ਦਾ ਮੁੱਖ ਮੰਤਰੀ, ਉਹਨੂੰ ਪੰਜਾਬ ਦੇਖਣਾ ਚਾਹੀਦਾ। ਅੱਜ ਪੰਜਾਬ ਦਾ ਕਿਸਾਨ ਕਿੱਥੇ ਖੜਾ? ਅੱਜ ਕਿਸਾਨਾਂ ਨੂੰ ਕੁੱਟਣਾ, ਅੱਜ ਕਿਸਾਨ ਉਹ ਨਹੀਂ ਨਹੀਂ, ਉਹ ਵੀ ਦੇਖ ਰਹੇ ਨੇ।
ਉਹ ਪੰਜਾਬ ਦੇਖ ਹੀ ਰਹੇ ਨੇ। ਉਹ ਤਾਂ ਕਹਿੰਦੇ ਨਸ਼ੇ ਦੇ ਵਿਰੁੱਧ ਹੁਣੇ ਮਜੀਠੀਆ ਸਾਹਿਬ ਨੂੰ ਉਹਨਾਂ ਨੇ ਕਿਹਾ ਕਿ ਜਿਹੜੇ ਵੱਡੇ ਮਗਰਮੱਛ ਨੇ ਅਸੀਂ ਉਹਨਾਂ ਨੂੰ ਵੀ ਪਾ ਰਹੇ ਹਾਂ, ਜਿਹੜੇ ਨਸ਼ੇ ਦੇ ਵਿਰੁੱਧ ਛੋਟੇ ਮਗਰਮੱਛ ਨੇ ਉਹਨਾਂ ਨੂੰ ਵੀ ਪਾ ਰਹੇ ਹਾਂ।
ਅੱਜ ਤੁਸੀਂ ਇਹ ਦੇਖੋ, ਨਸ਼ਿਆਂ ਦੀਆਂ ਥਾਂ ਥਾਂ ਤੇ ਤੁਹਾਨੂੰ ਵੀਡੀਓ ਮਿਲਦੀਆਂ ਨੇ ਕਿ ਕੀ ਕਰ ਰਹੇ ਨੇ। ਇਹਨਾਂ ਦੇ ਲੋਕਾਂ ਤੇ ਦੋਸ਼ ਲੱਗ ਰਹੇ ਨੇ ਕਿ ਇਹਨਾਂ ਲੋਕਾਂ ਨੇ, ਇਹ ਲੋਕ ਕੀ ਕਰ ਰਹੇ ਨੇ, ਕਿੱਥੇ ਖੜੇ ਨੇ। ਅੱਜ ਤੁਸੀਂ ਮਜ਼ਾਕ ਨਹੀਂ, ਇੱਥੇ ਫਲੱਡ ਆਏ, ਇੱਥੇ ਜੋ ਬਾਰਿਸ਼ਾਂ ਦੇ ਨਾਲ, ਮੈਂ ਮੁਰਗੀ ਦੇ ਪੈਸੇ ਦੇਊ, ਮੈਂ ਮੱਝ ਦੇ ਪੈਸੇ ਦੇਊ, ਕਿਹਨੂੰ ਮੁਰਗੀ ਦੇ ਪੈਸੇ ਮਿਲ ਗਏ ਯਾਰ? ਇੱਕ ਤਾਂ ਬੰਦੇ ਪਾਣੀ 'ਚ ਡੁੱਬੇ ਹੋਇਆ, ਇੱਕ ਅਸੀਂ ਉਹਨਾਂ ਦੀਆਂ ਮੁਰਗੀਆਂ ਦੇ ਅਸੀਂ
ਬਾਬਾ ਸਾਹਿਬ ਜੀ, ਤੁਹਾਡੇ ਵੀ ਮੁੱਖ ਮੰਤਰੀ ਨੇ ਗੁਟਕੇ ਦੀ ਸਹੁੰ ਖਾਧੀ ਸੀ ਜੇ ਨਸ਼ੇ ਦੀ ਗੱਲ ਕਰਦੇ ਹੋ।
ਮੇਰੀ ਮੇਰੀ ਗੱਲ ਸੁਣੋ, ਮੈਂ ਕਹਿੰਦਾ ਮੇਰੀ ਗੱਲ ਸੁਣੋ, ਮੈਂ ਜਿਹਨੇ ਖਾਧੀ ਸੀ ਉਹ ਗਿਆ ਕਿੱਥੇ?
ਫਿਰ ਉਹੀ ਗੱਲ ਹੈਗੀ ਨਾ, ਫਿਰ ਆਪਾਂ ਇੱਥੇ
ਕਿੱਥੇ ਆ ਹੁਣ?
ਉਹ ਤੁਹਾਡਾ ਹੀ ਮੁੱਖ ਮੰਤਰੀ ਸੀ ਉਹ ਨਾ।
ਨਹੀਂ ਨਹੀਂ, ਉਹ ਕਿੱਥੇ ਆ ਹੁਣ?
ਬਿੱਟੂ ਸਾਹਿਬ ਕਿੱਥੇ ਨੇ?
ਫਿਰ ਇਹ ਵੀ ਉੱਥੇ ਪਹੁੰਚੂ।
ਬਿੱਟੂ ਸਾਹਿਬ ਵੀ ਤੁਹਾਡੇ ਹੀ ਸੀ।
ਮੇਰੀ ਗੱਲ ਨਹੀਂ ਸਮਝਦੇ। ਬਿੱਟੂ, ਮੈਂ ਕਦੋਂ ਕਹਿੰਦਾ, ਜਿਹੜੇ ਲੋਕ ਰਹੇ ਗਏ ਉਹ ਕਿਹੜੀਆਂ ਟ੍ਰੇਨਾਂ ਚੜ੍ਹ ਗਏ, ਉਹ ਵੀ ਲੋਕਾਂ ਨੂੰ ਸਾਰਿਆਂ ਨੂੰ ਪਤਾ। ਜਿਹੜੇ ਅਸੀਂ ਕਹਿੰਦੇ ਆ ਵੀ ਪੰਜਾਬ ਦੇ ਲੋਕ ਐਸੇ ਸੁਹਿਰਦ ਨੇਤਾਵਾਂ ਨੂੰ ਚੁਣਨ, ਜਦ ਵੋਟ ਪਾਉਂਦੇ ਆ ਸੋਚਣ ਕਿ ਇਹ ਪੰਜਾਬ ਦੇ ਭਵਿੱਖ ਲਈ, ਕੀ ਇਹ ਮੇਰੇ ਹਲਕੇ ਦੇ ਭਵਿੱਖ ਲਈ, ਕੀ ਇਹ ਸਾਡੇ ਲੋਕਾਂ ਲਈ ਕੋਈ ਸੋਚ ਰੱਖਣ ਵਾਲਾ ਬੰਦਾ ਹੈ, ਇਹਦੇ ਅੰਦਰ ਕੋਈ ਮਨੁੱਖਤਾ ਦੀ ਗੱਲ ਹੈ, ਇਹਦੇ ਅੰਦਰ।
ਬਾਬਾ ਜੀ, ਇਹ ਇਲੈਕਸ਼ਨ ਹਾਰ ਗਏ ਤਾਂ ਤੁਸੀਂ ਦੂਸਰਿਆਂ ਨੂੰ ਆਰੋਪ ਲਾਉਣ ਲੱਗ ਪਏ। ਅੱਛਾ, ਇਸ ਤੋਂ ਪਹਿਲਾਂ 4 ਬਾਈ ਇਲੈਕਸ਼ਨ ਹੋਏ ਨੇ, ਉਹਦੇ 'ਚ ਵੀ ਤਿੰਨ ਤੁਸੀਂ ਹਾਰ ਗਏ ਸੀ, ਇੱਕੋ ਹੀ ਜਿੱਤੇ ਹੋ।
ਜੋ ਸਰਕਾਰਾਂ ਨੇ ਜੋ ਕੁਛ ਕੀਤਾ, ਜੋ ਕੁਛ ਮੈਂ ਸਮਝਦਾ ਇਹਨਾਂ ਲੋਕਾਂ ਦੀ ਜਿਹੜੀ ਕਾਰਗੁਜ਼ਾਰੀ, ਜਿਹੜਾ ਇਹਨਾਂ ਲੋਕਾਂ ਨੇ ਧੱਕੇਸ਼ਾਹੀਆਂ ਕੀਤੀਆਂ ਨੇ, ਉਹ ਲੋਕਾਂ ਦੇ ਸਾਹਮਣੇ ਹੈ, ਤੁਸੀਂ ਵੀ ਰੋਜ਼ ਦਿਖਾਉਂਦੇ ਹੋ। ਤੇ ਉੱਥੇ ਇਹਨਾਂ ਲੋਕਾਂ ਨੇ ਕੀਤਾ ਕੀ ਹੈ? ਅੱਜ ਮੈਂ ਸਮਝਦਾ ਅਸੀਂ ਕਹਿ ਦਿੰਦੇ ਹਾਂ ਬਈ ਜੀ ਜਿਹੜੀ ਜਿਮਨੀ ਚੋਣ ਹੁੰਦੀ ਹੈ ਸਰਕਾਰ ਦੀ ਹੁੰਦੀ ਹੈ, ਇਹ ਗੱਲਾਂ ਨਹੀਂ ਹੋਣੀਆਂ ਚਾਹੀਦੀਆਂ। ਤੁਸੀਂ ਚਾਹੀਦਾ, ਮੈਂ ਕਹਿੰਦਾ ਬਈ, ਮੈਂ ਕਹਿੰਦਾ ਤੁਸੀਂ, ਮੈਂ ਸਰਕਾਰ ਦੀ ਮੈਂ ਗੱਲ ਕਰਦਾ, ਅਸੀਂ ਕਹਿੰਦੇ ਹਾਂ ਸਰਕਾਰ ਦੀ, ਪਰ ਕਿਉਂਕਿ ਸਾਡੇ ਸਮਾਜ ਦਾ ਸਿਸਟਮ ਇਹੋ ਜਿਹਾ, ਅਸੀਂ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ।
ਇਹ ਕਮੀ ਸੀ ਤੁਹਾਡੀ, ਮੈਂ ਮੰਨਦੇ ਕਮੀ ਸੀ।
ਤੁਸੀਂ ਹੁਣ ਇਹਨਾਂ ਕੋਲੇ ਸਮਾਂ ਇਹ ਸੀ, ਤੁਸੀਂ ਇਹ ਦੇਖਿਆ, ਕਿਸੇ ਨੇ ਇਹ ਦੱਸਿਆ, ਕਿਸੇ ਨੇਤਾ ਦੇ ਨੇ, ਆਪ ਦੇ ਨੇ ਕਿ ਜੀ 3 ਸਾਲ ਸਰਕਾਰ ਦੇ ਹੋ ਗਏ, ਉਹਨਾਂ ਦਾ ਭਾਸ਼ਣ ਕਿ ਆਹ ਗੱਲਾਂ ਅਸੀਂ ਤੁਹਾਡੇ ਨਾਲ 2022 ਚ ਵਾਅਦੇ ਕੀਤੇ ਸੀ, ਆਹ ਅਸੀਂ ਮੰਨ ਲਓ 20 ਵਾਅਦੇ ਕੀਤੇ ਸੀ, ਆਹ ਅਸੀਂ ਉਹਨਾਂ ਚੋਂ ਅਸੀਂ 15 ਪੂਰੇ ਕਰਤਾ।
ਬਾਬਾ ਜੀ, ਤੁਸੀਂ ਵਿਪਕਸ਼ 'ਚ ਬੈਠੇ ਹੋ, ਤੁਸੀਂ ਰੌਲਾ ਪਾਓ, ਤੁਸੀਂ ਰੌਲਾ ਪਾਓ, ਤੁਸੀਂ ਵਿਪਕਸ਼ 'ਚ ਹੋ।
ਅਸੀਂ ਤਾਂ ਪਾ ਹੀ ਰਹੇ ਹਾਂ, ਤੁਹਾਡੇ ਨਾਲ ਰੌਲਾ ਹੀ ਪਾ ਰਹੇ ਹਾਂ, ਹੋਰ ਕੀ ਕਰ ਰਹੇ ਹਾਂ?
ਨਹੀਂ, ਮੈਂ ਉਸ ਤੋਂ ਬਾਅਦ ਜ਼ਮੀਨ ਤੇ ਆ ਕੇ ਜੁੜੋ।
ਹੋਰ ਕੀ ਕਰ ਰਹੇ?
ਨਹੀਂ, ਜ਼ਮੀਨ ਤੇ ਆ ਕੇ ਜੁੜੋ ਨਾ।
ਨਹੀਂ ਨਹੀਂ, ਅੱਜ ਜ਼ਮੀਨ ਤੇ ਹੀ ਬੈਠੇ ਹਾਂ, ਕਿਤੇ ਨਹੀਂ
ਨਾ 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 ਨਾ, ਆ ਕੇ ਵਿਧਾਨ ਸਭਾ ਘੇਰੋ, ਵਿਧਾਨ ਸਭਾ ਕੇ ਘੇਰੋ ਕਿ ਯਾਰ ਤੁਸੀਂ ਮੁੱਦੇ ਪੂਰੇ ਨਹੀਂ ਕੀਤੇ।
ਮੇਰੀ ਵਿਧਾਨ ਸਭਾ ਵਿਧਾਨ ਉਹ ਸਿਸਟਮ ਚੱਲ ਰਿਹਾ, ਉਹ ਤਾਂ ਅਸੀਂ ਸਾਡੇ ਪ੍ਰਤਾਪ ਸਿੰਘ ਬਾਜਵੇ ਨੂੰ ਵਿਜੀਲੈਂਸ ਫੜ ਲਿਆ, ਅੱਜ ਉੱਥੇ ਉਹਨੂੰ ਮਜੀਠੀਏ ਨੂੰ।
ਫਿਰ ਤੁਸੀਂ ਹਾਰ ਰਹੇ ਹੋ, ਫਿਰ ਤੁਸੀਂ ਹਾਰ ਰਹੇ ਹੋ, ਫਿਰ ਤੁਸੀਂ ਹਾਰ ਰਹੇ ਹੋ।
ਇਹ ਜਿਹੜਾ ਕੁਛ, ਇਹ ਜਿਹੜੀ ਨਿੱਕੀ ਨਿੱਕੀ ਗੱਲ ਤੇ ਕੋਈ ਨਾ ਕੋਈ ਮਾੜਾ ਜਿਹਾ ਵੀ ਨਮਕ ਪੈਣ ਹੀ ਨਹੀਂ ਦੇਣਾ, ਵੀ ਮਿੱਠਾ ਹੀ ਰਹੇ ਸਾਰਾ ਕੁਛ। ਤੇ ਇਹ ਲੋਕਾਂ ਨੇ ਮੈਂ ਸਮਝਦਾ ਜਿਹੜਾ ਪੋਲੀਟੀਕਲ ਸਿਸਟਮ ਨੂੰ ਕਲੰਕਿਤ ਕਰ।
ਨਹੀਂ ਬਾਬਾ ਜੀ, ਤੁਹਾਡੇ ਪਾਰਟੀ 'ਚ ਏਕਤਾ ਸੀ? ਜਿਹੜਾ ਇਲੈਕਸ਼ਨ ਤੁਸੀਂ ਲੜਿਆ ਉਹਦੇ 'ਚ ਏਕਤਾ ਸੀ? ਸਾਰੇ ਕਾਂਗਰਸੀ ਇਕੱਠੇ ਸੀਗੇ?
ਨਹੀਂ ਦੱਸੋ ਤੁਹਾਨੂੰ ਕਿੱਥੇ ਫਰਕ? ਮੇਰੀ ਗੱਲ ਨਹੀਂ ਸਮਝਦੇ।
ਮੈਨੂੰ ਬਹੁਤ ਫਰਕ ਦਿਸਿਆ। ਰਾਜਾ ਵੜਿੰਗ ਮੈਨੂੰ ਇੱਕ ਵੀ
100 ਰਾਜਾ ਵੜਿੰਗ ਜਦੋਂ ਆਇਆ ਰਾਜਾ ਵੜਿੰਗ ਨੇ ਪੇਪਰ ਫਾਈਲ ਕਰਾਏ, ਰਾਜਾ ਵੜਿੰਗ ਫੇਰ ਦੁਬਾਰਾ ਇੱਥੇ ਫੇਰ ਆਏ। ਰਾਜਾ ਵੜਿੰਗ ਨੂੰ ਜਦ ਵੀ ਬੁਲਾਇਆ, ਜਦ ਵੀ ਉਹਨੇ ਆ ਕੇ ਕੰਮ ਕੀਤਾ, ਜੋ ਜਿੱਥੇ ਵੀ ਰਿਹਾ
ਉਹ ਆਸ਼ੂ ਜੀ ਕਹਿੰਦੇ ਮੈਨੂੰ ਬੁਲਾਉਣ ਦੀ ਕਿਉਂ ਲੋੜ ਪਈ, ਉਹ ਤਾਂ ਐਮਪੀ ਨੇ, ਇਹ ਤਾਂ ਇੱਕ ਤਰ੍ਹਾਂ ਦਾ ਪ੍ਰੋਟੋਕਾਲ ਹੈ। ਉਹਨਾਂ ਦੇ ਐਮਪੀ ਦੇ ਵਿਧਾਨ ਸਭਾ ਦਾ ਇਲੈਕਸ਼ਨ, ਉਹਨਾਂ ਤੋਂ ਬਿਨਾਂ ਬੁਲਾਏ ਆ ਗਏ ਇੱਥੇ ਇਲੈਕਸ਼ਨ ਲੜਨਾ ਚਾਹੀਦਾ ਸੀ।
ਮੈਂ ਕਹਿੰਦਾ ਇਹਨਾਂ ਦਾ ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਜੇ ਕੋਈ ਤਾਲਮੇਲ ਦੀ ਕਮੀ ਆ, ਉਹ ਹਾਈ ਕਮਾਂਡ ਨੂੰ ਦੇਖ ਕੇ ਬਿਠਾਵੇ, ਇਹ ਹੋਣਾ ਚਾਹੀਦਾ। ਜੇ ਕਿਤੇ ਕਮੀਆਂ ਰਹੀਆਂ ਤਦ ਹੀ ਅਸੀਂ ਘਾਟਾ ਖਾਧਾ, ਤਦ ਹੀ ਅਸੀਂ ਘਾਟਾ ਖਾਧਾ ਤੇ ਕਮੀਆਂ ਨਹੀਂ ਰਹਿਣੀਆਂ ਚਾਹੀਦੀਆਂ।
ਮੰਨਦੇ ਹੋ ਕਿਤੇ ਨਾ ਕਿਤੇ ਤਾਲਮੇਲ ਦੀ ਕਮੀ ਸੀ।
ਮੈਂ ਤਾਂ ਉਹੀ ਗੱਲ ਕਹਿ ਰਿਹਾ, ਜਦ ਅਸੀਂ ਮੰਥਨ ਕਰਦੇ ਹਾਂ, ਮੰਥਨ ਇਸੇ ਗੱਲ ਦਾ ਕਰਦੇ ਨੇ ਫਲਾਨੀ ਫਲਾਨੀ ਗੱਲਾਂ ਦੀ ਕਮੀ ਰਹੀ ਤੇ ਅੱਗੇ ਨੂੰ ਨਾ ਰਹੇ ਤੇ ਇਹ ਹੋ ਜਾਏਗਾ ਠੀਕ ਹੋ ਜਾਏਗਾ।
ਹੁਣ ਦੇਖ ਲਓ ਜੀ, ਹੁਣ ਪਹਿਲੇ ਆਸ਼ੂ ਜੀ ਨੇ ਅਸਤੀਫਾ ਦਿੱਤਾ, ਫਿਰ ਹੁਣ ਦੋ ਉਹਨਾਂ ਦੇ ਨਾਲ ਹੋਰ ਅਸਤੀਫਾ ਦਿੱਤਾ। ਤੁਸੀਂ ਕੀ ਮੰਨਦੇ ਹੋ ਅਸਤੀਫੇ ਦੀ ਹੁਣ
ਨਹੀਂ, ਮੈਂ ਤਾਂ ਇਹ ਵੀ ਕਹਿੰਦਾ ਵੀ ਨਾ ਤਾਂ ਆਸ਼ੂ ਨੂੰ ਅਸਤੀਫਾ ਦੇਣਾ ਚਾਹੀਦਾ ਸੀ, ਇੱਥੇ ਕੋਈ ਅਸਤੀਫੇ ਵਾਲੀ ਗੱਲ ਨਾ ਪ੍ਰਗਟ ਸਿੰਘ ਨੇ ਨਾ ਦੂਸਰਿਆਂ ਨੇ।
ਫਿਰ ਪ੍ਰਗਟ ਸਿੰਘ ਨੇ ਵੀ ਅਸਤੀਫਾ ਦਿੱਤਾ।
ਤੇ ਇਹ ਹੁਣ politics ਦਾ ਮੂੰਹ ਮੁਹਾਂਦਰਾ ਕਿਸ ਪਾਸੇ ਨੂੰ ਜਾ ਰਿਹਾ ਹੈ ਤੇ ਇਹ ਤਾਂ ਹੁਣ ਉਹਨਾਂ ਦੀ ਸੋਚ, ਉਹਨਾਂ ਦੇ ਮਨ ਦੇ ਵਿੱਚ ਕੀ ਹੈ। ਮੈਂ ਸਮਝਦਾ ਅਸਤੀਫੇ ਆਏਂ ਪਬਲਿਕਲੀ ਦੇਣ ਦੀ ਬਜਾਏ ਤੁਸੀਂ ਭੂਪੇਸ਼ ਬਘੇਲ ਜੀ ਹੈ, ਉਹਨਾਂ ਨਾਲ ਬੈਠ ਕੇ ਗੱਲ ਕਰੋ, ਆਪਣੀ ਹਾਈ ਕਮਾਂਡ ਨਾਲ ਗੱਲ ਕਰੋ। ਅਸੀਂ ਲੋਕਾਂ ਦੇ ਵਿੱਚ ਕਾਂਗਰਸ ਪਾਰਟੀ ਦਾ ਉਹ ਸ਼ੋਅ ਆਫ ਨਾ ਕਰੀਏ ਜਿਹੜਾ ਕਿ ਲੋਕਾਂ ਦੇ ਵਿੱਚ ਮੈਸੇਜ ਗਲਤ ਜਾਵੇ।
ਮਜੀਠੀਆ ਸਾਹਿਬ ਨੂੰ ਗ੍ਰਿਫਤਾਰ ਕੀਤਾ ਗਿਆ ਵਿਜੀਲੈਂਸ ਵੱਲੋਂ, ਕਿਸ ਤਰ੍ਹਾਂ ਦੇਖੋ?
ਮੈਂ ਸਮਝਦਾ ਮਾੜੀ ਗੱਲ ਹੈ, ਕਿਉਂਕਿ ਕੋਈ ਬਿਜ਼ਨਸ ਦੀ ਹੈ, ਉਹ ਜਿਹੜਾ ਮਜੀਠੀਏ ਨੂੰ ਗ੍ਰਿਫਤਾਰ ਜੋ ਦੇਖ ਰਹੇ ਆ ਸੋਸ਼ਲ ਮੀਡੀਆ 'ਤੇ ਦੂਸਰਾ ਕਿ ਕਿਸ ਤਰ੍ਹਾਂ ਉਹਦੇ ਪਰਿਵਾਰ ਦੇ ਵਿੱਚ ਉਹ 25-30 ਬੰਦੇ ਜਾ ਵੜੇ ਅਤੇ ਕਿਸ ਤਰ੍ਹਾਂ ਉਹਨਾਂ ਨੂੰ ਉਹ ਕੀਤਾ, ਇਹ ਨਹੀਂ ਹੋਣਾ ਚਾਹੀਦਾ। ਕੁਛ ਨਾ ਕੁਛ ਤਾਂ ਜਿਹੜੇ ਅਸੂਲਨ ਕੰਮ ਹੋਣੇ ਚਾਹੀਦੇ ਨੇ, ਅਸੂਲਨ ਗੱਲ ਹੋਣੀ ਚਾਹੀਦੀ ਹੈ। ਅਕਸਰ ਉਹ ਵਿਧਾਇਕ ਆ, ਉਹਨਾਂ ਦੀ ਵਾਈਫ ਨੇ।
ਨਹੀਂ, ਉਹ ਕਹਿੰਦੇ ਨੇ ਯੁੱਧ ਨਸ਼ੇ ਦੇ ਵਿਰੁੱਧ ਅਸੀਂ ਚਲਾ ਰਹੇ ਹਾਂ, ਜਿਹੜਾ ਵੀ ਬੰਦਾ ਪਾਇਆ ਜਾਊਗਾ, ਉਹ ਚਾਹੇ ਛੋਟਾ ਹੋਵੇ ਚਾਹੇ ਵੱਡਾ ਹੋਵੇ, ਅਸੀਂ ਉਹਨਾਂ ਤੇ ਕਾਰਵਾਈ ਕਰਾਂਗੇ।
ਗੱਲ ਇਹ ਹੈ, ਇਹ ਲੋਕਤੰਤਰ ਹੈ। ਤੁਸੀਂ ਜਿਹੜਾ ਇਹ ਲੋਕਤੰਤਰ ਦੇ ਵਿੱਚ ਸਾਰਾ ਕੁਝ ਡਾਂਗ ਦਾ ਸਹਾਰਾ ਲੈ ਕੇ ਕਰੋਗੇ, ਇਹ ਨਹੀਂ ਚੱਲਣ। ਕਹਿਣ ਲੋਕਾਂ ਦੀ ਵੋਟ ਦੀ ਸ਼ਕਤੀ ਹੈ, ਲੋਕ ਆਉਣ ਵਾਲੇ ਸਮੇਂ 'ਚ ਦੱਸ ਦੇਣਗੇ ਵੋਟ ਕਿਹਨੂੰ ਕਹਿੰਦੇ ਆ, ਵੋਟ ਦੀ ਸ਼ਕਤੀ ਕੀ ਹੈ। ਇਹ ਪੰਜਾਬ ਦਾ ਆਉਣ ਵਾਲਾ ਭਵਿੱਖ ਸਵਾਰਨਾ ਪਏਗਾ, ਸਵਾਰਿਆ ਜਾਏਗਾ, ਕਿਉਂਕਿ ਮੈਂ ਸਮਝਦਾ ਕਾਂਗਰਸ ਇੱਕ ਆ ਤੇ ਸਵਾਰੇਗੀ ਵੀ।
ਕਾਂਗਰਸ ਇੱਕ ਹੈ, 2027 ਚ ਇਕੱਠੇ ਹੋਣਗੇ ਸਾਰੇ।
100% ਇੱਕ ਆ, ਸਰਕਾਰ ਬਣਾਵਾਂਗੇ। ਹੋਰ ਦੱਸੋ।
ਮਿਹਰਬਾਨੀ ਜੀ। ਕਿਤੇ ਨਾ ਕਿਤੇ ਕਿਹਾ ਕਿ ਅਸੀਂ ਬਿਲਕੁਲ ਪੂਰੀ ਡਟ ਕੇ ਮਿਹਨਤ ਕਰ ਰਹੇ ਹਾਂ ਤੇ ਲੋਕਤੰਤਰ ਦੇ ਅੰਦਰ ਅਗਰ ਕੁਝ ਵੀ ਗਲਤ ਹੋਊਗਾ ਤਾਂ ਅਸੀਂ ਜਵਾਬ ਦੇਵਾਂਗੇ। ਹਾਲਾਂਕਿ ਵਿਪਕਸ਼ ਜਿਸ ਵੀ ਪਾਰਟੀ ਨੂੰ ਬਿਠਾਇਆ ਜਾਂਦਾ, ਉਹਦੀ ਜ਼ਿੰਮੇਵਾਰੀ ਹੁੰਦੀ ਹੈ ਕਿ ਅਗਰ ਕਿਤੇ ਕੋਈ ਪਕਸ਼ ਜਾਂ ਸੱਤਾ ਧਿਰ ਪਾਰਟੀ ਗਲਤ ਕਰ ਰਹੀ ਤੇ ਉਹਦਾ ਜ਼ੋਰ ਸ਼ੋਰ ਨਾਲ ਉਹਦੇ ਨਾਲ ਡਟ ਕੇ ਲੜੀਏ ਤੇ ਉਹਨੂੰ ਉਹ ਚੀਜ਼ ਕਰਨ ਨਾ ਦਈਏ। ਹੁਣ ਸਹੀ ਕਿ ਗਲਤ ਹੈ, ਤੁਸੀਂ ਜਨਤਾ ਜਨਾਰਦਨ ਹੋ, ਤੁਸੀਂ ਮਤਦਾਤਾ ਹੋ, ਜਦੋਂ ਪ੍ਰੋਗਰਾਮ ਚੱਲੂਗਾ ਤੇ ਆਪਣੀ ਰਾਏ ਸਾਡੇ ਨਾਲ ਸਾਂਝੀ ਕਰਿਓ। ਇੱਕ ਵਾਰ ਫਿਰ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਨੂੰ Time ਦਿੱਤਾ।
Thank you.
ਇਹ ਕੇਕੇ ਬਾਵਾ ਜੀ ਨੇ, ਸੀਨੀਅਰ ਲੀਡਰ ਨੇ ਕਾਂਗਰਸ ਦੇ। ਧੰਨਵਾਦ।